ਮਾਨਸਾ ਦੇ ਇੱਕ ਕਬਾੜੀ ਦੀ ਦੁਕਾਨ ਵਿੱਚ ਕਬਾੜ ਦੀ ਤੋੜ-ਫੋੜ ਸਮੇਂ ਬਲਾਸਟ ਹੋ ਗਿਆ, ਜਿਸ ਨਾਲ ਤੋੜ-ਫੋੜ ਕਰ ਰਹੇ ਕਰਿੰਦੇ ਦੀ ਮੌਤ ਹੋ ਗਈ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸ਼ਹਿਰ ਦੇ ਮਸ਼ਹੂਰ ਕਬਾੜੀ ਕਾਰੋਬਾਰੀ ਮਿੱਠੂ ਰਾਮ ਦੀ ਦੁਕਾਨ ਵਿੱਚ ਕਬਾੜ ਦੀ ਤੋੜ-ਫੋੜ ਦੌਰਾਨ ਇੱਕ ਕਬਾੜੀ ਦੇ ਕਰਿੰਦੇ ਨਾਥ ਰਾਮ ਦੀ ਕਬਾੜ ਵਿੱਚ ਬਲਾਸਟ ਹੋਣ ਨਾਲ ਮੌਤ ਹੋ ਗਈ। ਬਲਾਸਟ ਇੰਨਾ ਜ਼ਬਰਦਸਤ ਸੀ ਕਿ ਲਾਸ਼ ਦੇ ਚੀਥੜੇ ਉੱਡ ਗਏ। ਮੌਕੇ ਤੇ ਪਹੁੰਚੇ ਜ਼ਿਲ੍ਹਾ ਪੁਲਿਸ ਮੁਖੀ, ਡੀਐਸਪੀ ਅਤੇ ਥਾਣਾ ਅਫਸਰ ਨੇ ਪੁਲਿਸ ਪਾਰਟੀ ਸਮੇਤ ਪਹੁੰਚ ਕੇ ਜਾਇਜ਼ਾ ਲਿਆ ਅਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਵਿੱਚ ਭੇਜ ਦਿੱਤਾ ਹੈ। ਜ਼ਿਲ੍ਹਾ ਪੁਲਿਸ ਮੁਖੀ ਮਨਧੀਰ ਸਿੰਘ ਨੇ ਦੱਸਿਆ ਕਿ ਪਹਿਲੀ ਜਾਂਚ ਵਿੱਚ ਪਾਇਆ ਗਿਆ ਕਿ ਸੁਰੱਖਿਆ ਵਿਵਸਥਾ ਦੀ ਕਮੀ ਕਾਰਨ ਕੰਮ ਕਰਨ ਵਾਲੇ ਮਜ਼ਦੂਰ ਦੀ ਮੌਤ ਹੋ ਗਈ। ਫਿਲਹਾਲ ਜਾਂਚ ਕੀਤੀ ਜਾ ਰਹੀ ਹੈ।
ਮੈਂ ਮੌਕੇ ਤੇ ਆਇਆ, ਡੀਐਸਪੀ ਸਾਹਿਬ ਨਾਲ ਨੇ, ਐਸਐਚਓ ਸਾਹਿਬ ਨਾਲ ਨੇ। ਅਸੀਂ ਦੇਖਿਆ ਵੀ ਇਹ ਕੋਈ ਸਕ੍ਰੈਪ ਦੀ ਦੁਕਾਨ ਹੈਗੀ ਹੈ ਔਰ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਇਹ ਲੱਗ ਰਿਹਾ ਹੈਗਾ ਵੀ ਇੱਥੇ ਸੇਫਟੀ ਮੈਯਰਸ ਜਿਹੜੀਆਂ ਹੋਣੀਆਂ ਚਾਹੀਦੀਆਂ, ਉਹ ਨਹੀਂ ਹੈਗੀਆਂ ਇਸ ਵੇਲੇ, ਤੇ ਜਿਸ ਕਾਰਨ ਜਿਹੜਾ ਹੈਗਾ ਸੰਬੰਧਿਤ ਜੋ ਵੀ ਮਜ਼ਦੂਰ ਸੀ ਇੱਥੇ ਕੰਮ ਕਰ ਰਿਹਾ, ਉਹਦੀ ਮੌਕੇ ਤੇ ਹੀ ਡੈਥ ਹੋ ਗਈ। ਔਰ ਜੋ ਮੌਕੇ ਤੇ ਸਮਾਨ ਮਿਲਿਆ ਹੈ, ਉਹ ਤੋਂ ਲੱਗ ਰਿਹਾ ਹੈਗਾ ਵੀ ਜਿਵੇਂ ਕਿ ਕੋਈ ਕੰਪਰੈਸਰ ਜਿਹੜਾ ਹੈਗਾ, ਉਹਨੂੰ ਹਿੱਟ ਕਰਨ ਦੇ ਨਾਲ ਜਿਹੜਾ ਹੈਗਾ, ਜਿਹੜਾ ਉਹਦੇ ਵਿੱਚ ਪ੍ਰੈਸ਼ਰ ਬਣਿਆ ਹੁੰਦਾ, ਉਹ ਰਿਲੀਜ਼ ਹੋ ਗਿਆ, ਉਹ ਕੰਪਰੈਸ਼ਰ ਜਿਹੜਾ ਫਟ ਗਿਆ, ਜਿਹਦੇ ਕਰਕੇ ਜਿਹੜਾ ਹੈ ਬੰਦੇ ਦੀ ਮੌਕੇ ਤੇ ਹੀ ਮੌਤ ਹੋ ਗਈ। ਪਰਿਵਾਰ ਵਾਲਿਆਂ ਤੇ ਉੱਤੇ ਨਿਰਭਰ ਕਰਦਾ ਜੀ। ਅਸੀਂ ਤਾਂ ਆਪਣੇ ਪੁਲਿਸ ਐਂਗਲ ਤੋਂ ਇਨਵੈਸਟੀਗੇਸ਼ਨ ਕਰਾਂਗੇ ਵੀ ਕੋਈ ਇਲੀਗਲ, ਕੋਈ ਅਨਆਥੋਰਾਈਜ਼ਡ ਜਾਂ ਕੋਈ ਇਹੋ ਜਿਹੀ ਚੀਜ਼ ਜਿਹੜੀ ਹੈਗੀ ਆ, ਜਾਂ ਜੋ ਸੇਫਟੀ ਮੈਯਰਸ ਹੋਣੇ ਚਾਹੀਦੇ ਸੀਗੇ, ਉਹ ਹੈਗੇ ਕਿ ਨਹੀਂ ਹੈਗੇ, ਉਹ ਅਸੀਂ ਇਨਵੈਸਟੀਗੇਟ ਕਰਾਂਗੇ।
ਬੁਢਲਾਡਾ ਤੋਂ ਅਮਿਤ ਚਾਵਲਾ ਦੇ ਨਾਲ ਅਰਵਿੰਦ ਗਰਗ ਦੀ ਰਿਪੋਰਟ, ATV news. Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।